ਸੋ ਆਪਾਂ ਅੱਜ ਜਿੱਥੇ ਅਹ, ਜਿਹੜਾ ਕੋਕੋਨਟ ਕੀ ਨਾਂ ਕੀ ਆ?
ਕੋਕਾਨੇਟ।
ਕੋਕਾਨੇਟ। ਸਵੇਰ ਦਾ ਮੇਰੇ ਤਾਂ ਜ਼ੁਬਾਨ ਤੇ ਨਹੀਂ ਚੜ੍ਹਦਾ ਪਿਆ ਕੋਕਾਨੇਟ। ਅਹ ਇੱਥੇ ਪਹੁੰਚੇ ਸੀਗੇ ਅਸੀਂ, ਅਹ ਜਿਹੜਾ ਰੋਡ ਜਿਹੜਾ ਪਰਲੀ ਸਾਈਡ ਜਾ ਕੇ ਆਏ ਆ, ਪਹਿਲਾਂ ਤਾਂ ਰਾਈਟ ਸਾਈਡ ਜਿਹੜਾ ਸੀਗਾ ਡੈਮ ਵੱਲ ਜਾ ਕੇ ਆਏ ਆ। ਕਾਫੀ ਇੰਜੋਏ ਤੇ ਫਨ ਸ਼ਨ ਕੀਤਾ ਆ ਸਾਡੇ ਨੌਜਵਾਨ ਸਿੰਘ ਦੇ ਨਾਲ, ਇਹਨਾਂ ਨੇ ਵੀ ਇੰਜੋਏ ਕੀਤਾ ਆ। ਤੇ ਹੁਣ ਅਸੀਂ ਦੂਸਰੀ ਸਾਈਡ ਜਾ ਰਹੇ ਸੀਗੇ ਤਾਂ ਸਬੱਬੀ ਸਾਨੂੰ ਅਹ, ਮਾਝੇ ਦੇ ਮਝੈਲ ਕੁਝ ਜਿਹੜੇ ਸੱਜਣ ਪ੍ਰੇਮੀ ਮਿਲੇ ਆ, ਇਹਨਾਂ ਨਾਲ ਗੱਲਬਾਤ ਕੀਤੀ ਆ ਤੇ ਬਹੁਤ ਹੀ ਅ, ਪੜ੍ਹੇ ਲਿਖੇ ਜਿਹੜੇ ਆ, ਆਪਾਂ ਕਹਿ ਸਕਦੇ ਹਾਂ ਸਮਾਜ ਦਾ ਜਿਹੜਾ ਇੱਕ ਅ, ਪੜ੍ਹਿਆ ਲਿਖਿਆ ਵਰਗ ਆ, ਬੁੱਧੀਜੀਵੀ ਵਰਗ ਆ, ਉਹਦੇ ਵਿੱਚੋਂ ਸੱਜਣ ਆ। ਉਹਨਾਂ ਨਾਲ ਗੱਲਬਾਤ ਜਿਹੜੇ ਆਪਾਂ ਕਰਨ ਜਾ ਰਹੇ ਆ। ਤੇ ਅ, ਭਾਜੀ ਹੁਣੀ ਸੁਰਿੰਦਰ ਸਿੰਘ ਭਾਈ ਤੁਹਾਡਾ ਨਾਮ?
ਹਾਂਜੀ ਹਾਂਜੀ।
ਸੁਰਿੰਦਰ ਸਿੰਘ ਜੋ ਕਿ ਆਪਣੇ ਬਟਾਲੇ ਤੋਂ ਨੇ ਤੇ ਅ, ਕਵੀ ਵੀ ਨੇ, ਗਜ਼ਲਗੋ ਨੇ ਤੇ ਨਾਲ ਪ੍ਰੋਫੈਸਰ ਵੀ ਨੇ। ਤੇ ਪਹਿਲਾਂ ਆਪਾਂ ਇਹਨਾਂ ਤੋਂ ਕਵਿਤਾ ਸੁਣਦੇ ਹਾਂ ਤੇ ਫਿਰ ਨਾਲ ਉਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਹਾਂਜੀ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਹਿਲਾਂ ਕਵਿਤਾ ਤੋਂ ਹੋ ਜਾਵੇ, ਫਿਰ ਗੱਲਾਂ ਬਾਤਾਂ ਫਿਰ ਕਰਦੇ ਹਾਂ ਆਪਾਂ।
ਠੀਕ ਹੈ ਜੀ।
ਹਾਂਜੀ।
ਮੈਂ ਗਜ਼ਲ ਦੇ ਦੋ ਸ਼ੇਰ।
ਜ਼ਰੂਰ ਜ਼ਰੂਰ ਜੀ।
ਤਰੰਨਮ ਸੁਣਾ ਦਿਓ।
ਮੈਂ ਕਿਹਾ ਜਿੱਦਾਂ ਮਰਜ਼ੀ। ਇੱਕ ਮਿੰਟ ਆ ਮਾੜਾ ਸ਼ਾਰਟ ਹੁੰਦਾ ਮਾਰ ਲਾ, ਇਹਨੂੰ ਲੰਘ ਲੈਣ ਦੇ।
ਗੱਡੀਆਂ ਲੰਘ ਲੈਣ।
ਸੋ ਭਾਜੀ ਸੁਰਿੰਦਰ ਸਿੰਘ ਹੁਣੀ, ਪਹਿਲਾਂ ਪਹਿਲਾਂ ਤੋਂ ਆਪਾਂ ਇੱਕ ਕਵਿਤਾ ਸੁਣਦੇ ਹਾਂ ਤੇ ਉਹ ਤੋਂ ਬਾਅਦ ਆਪਾਂ ਫਿਰ ਅਗਲੀ ਸਾਂਝ ਪਾਉਂਦੇ ਹਾਂ। ਹਾਂਜੀ ਭਾਜੀ।
ਹਾਂਜੀ, ਮੈਂ ਤਰੰਨਮ ਚ ਦੋ ਸ਼ੇਰ ਸੁਣਾ ਦਿੰਦਾ।
ਹਾਂਜੀ।
ਅਮਾਨਤ ਖਾਸ ਹੈ ਉਸ ਦੀ ਜੋ ਮੇਰੇ ਪਾਸ ਬਾਕੀ ਹੈ। ਅਮਾਨਤ ਖਾਸ ਹੈ ਉਸ ਦੀ ਜੋ ਮੇਰੇ ਪਾਸ ਬਾਕੀ ਹੈ। ਉਹਦੇ ਇੱਕ ਵਾਰ ਪਰਤਣ ਦੀ ਤਦੇ ਤਾਂ ਆਸ ਬਾਕੀ ਹੈ। ਅਮਾਨਤ ਖਾਸ ਹੈ ਉਸ ਦੀ ਜੋ ਮੇਰੇ ਪਾਸ ਬਾਕੀ ਹੈ। ਵਣਾਂ 'ਚ ਫਿਰ ਰਹੇ ਨਾ, ਵਣਾਂ ਦਾ ਜ਼ਿਕਰ।
ਜੀ।
ਐ ਅਗਨੀ ਹਿਜਰ ਦੀ ਨਾ ਸਾੜ ਸਾਵੇ ਵਣ ਮੇਰੇ ਮਨ ਦੇ। ਐ ਅਗਨੀ ਹਿਜਰ ਦੀ ਨਾ ਸਾੜ ਸਾਵੇ ਵਣ ਮੇਰੇ ਮਨ ਦੇ। ਐ ਅਗਨੀ ਹਿਜਰ ਦੀ ਨਾ ਸਾੜ ਸਾਵੇ ਵਣ ਮੇਰੇ ਮਨ ਦੇ, ਅਜੇ ਇੱਕ ਉਮਰ ਤੱਕ ਇੱਥੇ ਮੇਰਾ ਬਣਵਾਸ ਬਾਕੀ ਹੈ।
ਵਾਹ ਜੀ ਵਾਹ, ਵਾਹ ਜੀ ਵਾਹ,
ਅਜੇ ਇੱਕ ਉਮਰ ਤੱਕ ਇੱਥੇ ਮੇਰਾ ਬਣਵਾਸ ਬਾਕੀ ਹੈ। ਅਮਾਨਤ ਖਾਸ ਹੈ ਉਸ ਦੀ ਜੋ ਮੇਰੇ ਪਾਸ ਬਾਕੀ ਹੈ। ਉਹਦੇ ਇੱਕ ਵਾਰ ਪਰਤਣ ਦੀ ਤਦੇ ਤਾਂ ਆਸ ਬਾਕੀ ਹੈ। ਅਮਾਨਤ ਖਾਸ ਹੈ ਉਸ ਦੀ ਜੋ ਮੇਰੇ ਪਾਸ ਬਾਕੀ ਹੈ।
ਬਹੁਤ ਖੂਬ, ਤਾੜੀਆਂ ਵੀ ਤਾੜੀਆਂ ਤਾੜੀਆਂ।
Thank you.
ਸੋ ਬਹੁਤ ਹੀ ਖੂਬਸੂਰਤ ਖਾਬ ਸ਼ਬਦ, ਅਲਫਾਜ਼, ਔਰ ਕਹਿ ਸਕਦੇ ਹਾਂ ਇੱਕ ਤਰ੍ਹਾਂ ਦਾ ਜਿਹੜਾ ਇੱਥੇ ਮੌਸਮ ਹੈ ਉਹ ਆਪਣੇ ਆਪ ਵਿੱਚ ਬਹੁਤ ਇੱਕ ਸੁਹਾਵਣਾ ਆ, ਆਪਣੇ ਆਪ ਵਿੱਚ ਮਿਸਾਲ ਆ। ਪਰ ਉਹਦੇ ਵਿੱਚ ਜਦੋਂ ਇਹ ਬੋਲ ਘੁਲਦੇ ਆ, ਬਟਾਲਵੇ ਬਟਾਲੇ ਸ਼ਹਿਰ ਬਟਾਲੇ ਸ਼ਹਿਰ ਤੋਂ ਆ ਭਾਜੀ ਹੁਣੀ, ਤੇ ਬਟਾਲਾ ਤਾਂ ਵੈਸੇ ਵੀ ਗੁਰੂਆਂ ਨੇ ਬੜਾ ਹੀ ਕਹਿੰਦੇ ਵੀ ਉਹਨੂੰ ਗੁਰੂਆਂ ਦੀ ਬਖਸ਼ੀ ਹੋਈ ਜਿਹੜੀ ਨਗਰੀ ਹੈਗੀ ਆ। ਸ਼ਿਵ ਕੁਮਾਰ ਬਟਾਲਵੀ ਬਟਾਲੇ ਦਾ ਉਹ ਨਾਂ ਆ ਜਿਹਨੇ ਪੰਜਾਬੀ ਕਵਿਤਾ ਨੂੰ, ਪੰਜਾਬੀ ਗਜ਼ਲ ਨੂੰ ਜਾਂ ਬਿਰਹਾ ਨੂੰ ਇਹੋ ਜਿਹਾ ਲਿਖਿਆ, ਇਹੋ ਜਿਹਾ ਗਾਇਆ ਕਿ ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਜਗਤ ਵਸਦਾ ਆ, ਸ਼ਿਵ ਕੁਮਾਰ ਬਟਾਲਵੀ ਜਾਂ ਪੰਜਾਬੀ ਜਗਤ ਆ, ਪੰਜਾਬੀ ਜਿਹੜੀ ਕਵਿਤਾ ਆ ਉੱਥੇ ਅੱਜ ਵੀ ਜਿਉਂਦੀ ਆ। ਤੇ ਭਾਜੀ ਦੇ ਜਿਹੜੇ ਬੋਲ ਦੱਸਦੇ ਆ ਵੀ ਇਹਨਾਂ ਦੀ ਜਿਹੜੀ ਕਵਿਤਾ ਜਾਂ ਇਹੋ ਜਿਹੀ ਇਹਦੇ ਅਲਫਾਜ਼ ਆ ਇਹਨਾਂ ਦੇ, ਇਹ ਉਸ ਬਟਾਲੇ ਦੀ ਜਿਹੜੀ ਸਰਜ਼ਮੀਂ ਜਿਹੜੀ ਧਰਤੀ ਆ ਉਹਦੀ ਜੜ੍ਹ ਦੇ ਵਿੱਚ ਜਿਹੜੇ ਸਮਾਏ ਹੋਏ ਜਾਂ ਉੱਥੋਂ ਉਪਜੇ ਹੋਏ ਜਿਹੜੇ ਸ਼ਬਦ ਆ। ਭਾਜੀ ਬਹੁਤ ਬਹੁਤ ਖੂਬ ਆ ਤੇ ਬੜਾ ਸਾਨੂੰ ਪ- ਪ੍ਰਸੰਨਤਾ ਆ ਵੀ ਤੁਹਾਡੇ ਨਾਲ ਸਬੱਬੀ ਮਹਾਰਾਜ ਨੇ ਮੇਲ ਕਰਾਏ ਹੈਗੇ ਆ।
ਸ਼ੁਕਰੀਆ ਜੀ, ਸ਼ੁਕਰੀਆ। Thank you, thank you.
ਤੇ ਹੁਣ ਦੋ ਸ਼ਬਦ ਜ਼ਰੂਰ ਆਪਾਂ ਆ- ਜਿਹੜੇ ਆ ਆਪਣੀ ਕਹਿ ਦਈਏ ਵੀ ਇੰਟਰੋਡਕਸ਼ਨ ਦੇ ਵੀ ਹੋ ਜਾਣ ਵੀ ਆਪਾਂ ਕੀ ਨਾਮ ਹੈਗਾ, ਕੀ ਕਿਹੜਾ ਪੇਸ਼ਾ ਹੈ, ਸਾਰੀ ਜਾਣਕਾਰੀ ਹੈ।
ਹਾਂਜੀ।
ਭਾਜੀ ਲਾਗੇ ਆ ਕੇ ਥੋੜ੍ਹਾ ਆਪਾਂ ਕਰ ਲਈ ਨਾ। ਹਾਂਜੀ।
ਮੇਰਾ ਨਾਂ ਜੀ ਸੁਰਿੰਦਰ ਸਿੰਘ ਹੈ।
ਅੱਛਾ ਜੀ।
ਮੈਂ ਪੇਸ਼ੇ ਤੋਂ ਅਧਿਆਪਕ ਹਾਂ, ਪੰਜਾਬੀ ਮਾਸਟਰ ਹਾਂ ਮੈਂ।
ਜੀ ਜੀ।
ਮੇਰੀ ਆਪਣੇ ਪਿੰਡ ਹੀ ਡਿਊਟੀ ਆ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਰਪੁਰਾ ਧੰਦੋਈ।
ਅੱਛਾ ਜੀ।
ਲਿਟਰੇਚਰ ਦਾ ਵਿਦਿਆਰਥੀ ਹਾਂ ਮੈਂ।
ਜੀ।
ਹਾਂ।
ਉਹ ਤਾਂ ਦ- ਸ਼ਬਦਾਂ ਤੋਂ ਲੱਗਦਾ ਜੀ।
ਹਾਂਜੀ ਹਾਂਜੀ, ਤੇ ਬਸ ਇੱਦਾਂ ਹੀ ਮੁਹੱਬਤ ਆ ਕੁਦਰਤ ਦੇ ਨਾਲ, ਤੇ ਇਸ ਕਰਕੇ ਕੁਦਰਤ ਦੇ ਮਤਲਬ ਇਸ ਮਜਨੂਨੀਅਤ ਦੇ ਵਿੱਚ ਹੀ ਤੁਰੇ ਫਿਰੀਦਾ ਹੈ।
ਹਾਂਜੀ। ਨਹੀਂ, ਬਹੁਤ ਵਧੀਆ। ਇਹ ਦੇਖੋ ਜਿਹੜੀ ਇੱਕ ਬ- ਇੱਕ ਬੱਕ- ਇੱਕ ਦੁਨੀਆ ਬਾਹਰਲੀ ਹੈ, ਇੱਕ ਦੁਨੀਆ ਅੰਦਰੂਨੀ ਆ।
ਹਾਂ ਹਾਂ।
ਜਿਹੜੀ ਅੰਦਰੂਨੀ ਦੁਨੀਆ ਜਿੱਦਾਂ ਬਾਹਰ ਬਹੁਤ ਤਰੱਕੀ ਆ, ਅੰਦਰੂਨੀ ਤਰੱਕੀ ਦੇ ਵੀ ਪੜਾਅ ਹੁੰਦੇ ਆ।
ਹਾਂਜੀ ਹਾਂਜੀ।
ਤੇ ਮਹਾਰਾਜ ਅੱਗੇ ਅਰਦਾਸ ਆ ਵੀ ਇਹ ਜਿਹੜੇ ਪੜਾਅ ਪੜਾਅ ਦਰ ਪੜਾਅ ਤੁਸੀਂ ਇਹਨਾਂ ਪੜਾਵਾਂ ਨੂੰ ਜ਼ਰੂਰ ਹਾਸਲ ਕਰਦੇ ਜਾਓ, ਤੇ ਇਹਦੇ ਜਿਹੜੇ ਮੰਗਲ ਮੰਜ਼ਿਲ ਮਕਸੂਦ ਹੈਗੀ ਆ ਉਹ ਬੜੀ ਦੂਰ ਆ।
ਬਾਹਰਲੀ ਤਾਂ ਚੀਜ਼ਾਂ ਦੀਦੀਆਂ ਵੀ ਆਹ ਅਸੀਂ ਹਾਸਲ ਕਰ ਲਿਆ, ਆਹ ਸਾਨੂੰ ਪ੍ਰਾਪਤ ਹੋ ਗਿਆ, ਪਰ ਇਹ ਜਿਹੜਾ ਆਪਣੇ ਆਪ ਦੇ ਵਿੱਚ ਤੁਸੀਂ ਆਪ ਮਹਿਸੂਸ ਕਰਦੇ ਆ ਵੀ ਅਸੀਂ ਕੀ ਪਾਇਆ, ਉਹ ਦੁਨੀਆ ਨੂੰ ਨਹੀਂ ਪਤਾ ਲੱਗਦਾ।
ਸਹੀ ਸਹੀ, ਬਿਲਕੁਲ ਜੀ,
ਤੇ ਵੈਸੇ ਇਹ ਜਿਹੜਾ ਨਿਖਾਰ ਆ, ਇਹ ਤੁਹਾਡੀ ਕਵਿਤਾ ਵਿੱਚ ਇਸੇ ਤਰ੍ਹਾਂ ਆਉਂਦਾ ਰਹੇ, ਪਰਮਾਤਮਾ ਤੁਹਾਨੂੰ ਹੋਰ ਬੁਲੰਦੀਆਂ ਬਖਸ਼ਿਸ਼ ਕਰੇ।
ਸ਼ੁਕਰੀਆ ਜੀ।
ਹਾਂਜੀ ਭਾਜੀ, ਤੁਹਾਡਾ ਆਪਣਾ ਵੀ ਤਾਰੁਫ਼ ਜ਼ਰੂਰ ਦਿੱ- ਦਿੱਤਾ ਜਾਵੇ ਜੀ।
ਇਹ ਮੇਰਾ ਨਾਮ ਜੀ ਦਿਲਰਾਜਵੀਰ ਸਿੰਘ ਆ ਤੇ ਮੈਂ ਇੱਕ ਵਿਦਿਆਰਥੀ ਹਾਂ ਜੀ।
ਜੀ ਜੀ
ਮੈਂ ਐਮ ਏ ਪੰਜਾਬੀ ਬੇਰਿੰਗ ਕਾਲਜ ਤੋਂ ਕੀਤੀ ਆ ਤੇ ਹੁਣ ਮੈਂ ਜਿਹੜਾ ਆ ਜੀ ਬੀ ਐਡ ਫਾਈਨਲ ਦੇ ਵਿੱਚ ਆ ਜੀ, ਮੈਂ ਬੀ ਐਡ ਕਰਦਾ ਪਿਆ ਜੀ।
ਜੀ ਜੀ। ਤੇ ਜ਼ਰੂਰ ਆਪਣੀ ਜਿਹੜੀ ਕ- ਤੁਸੀਂ ਪੜ੍ਹਾਈ ਪੂਰੀ ਕਰਕੇ ਜ਼ਰੂਰ ਜਿਹੜਾ ਆ ਆਪਣੇ ਖੇਤਰ ਵਿੱਚ ਜਿਹੜਾ ਬੁਲੰਦੀਆਂ ਹਾਸਲ ਕਰੋ। ਹਾਂਜੀ, ਇਹ ਵੀ ਸਾਡੇ ਨਾਲ ਪ੍ਰੋਫੈਸਰ ਸਾਹਿਬ ਨੇ, ਪਤਾ ਲੱਗਾ ਹੈ ਬਾਇਓਕੈਮਿਸਟਰੀ ਦੇ ਪ੍ਰੋਫੈਸਰ ਨੇ ਤੇ ਨਾਲ ਸੰਸਕ੍ਰਿਤ ਵੀ ਨਾਲ ਪੜ੍ਹਾਉਂਦੇ ਨੇ। ਹਾਂਜੀ, ਜ਼ਰੂਰ ਆਪਣੇ ਵਾਸਤੇ ਵੀ ਤਾਰੁਫ਼ ਦਿੱਤੇ ਅ, ਦਿਓ ਜੀ।
ਪਤਾ ਨਹੀਂ ਤਾਰੁਫ਼ ਕੀ ਹੈ ਜੀ ਮੇਰਾ, ਪਰ ਅ, ਅ, ਇਕਬਾਲ ਸਾਹਿਬ ਦਾ ਇੱਕ ਹੋਗਾ ਸ਼ੇਰ ਜੀ ਕਿ ढूंढता फिरता हूँ मैं इकबाल अपने आप को,
ਜੀ ਜੀ
ਹੂੰ, ਵਾਹ ਜੀ ਵਾਹ, ਵਾਹ ਜੀ ਵਾਹ,
आप ही गोया मुसाफिर आप ही मंजिल हूँ मैं।
ਜੀ
ਵਾਹ ਜੀ ਵਾਹ, ਬਹੁਤ ਖੂਬ, ਬਹੁਤ ਖੂਬ।
ਹਾਂਜੀ, ਸੋ ਤਾਰੁਫ਼ ਪਤਾ ਨਹੀਂ,
ਜੀ
ਤੁਸੀਂ ਦੱਸ ਹੀ ਦਿੱਤਾ। ਥੋੜਾ ਬਹੁਤ ਮੈਂ ਥੀਏਟਰ ਕੀਤਾ ਤੇ ਅੱਜ ਕੱਲ ਨਾਲ ਥੋੜਾ ਟੀਚ ਕਰ ਰਿਹਾ ਬਸ, ਇਹੋ ਤਾਰੁਫ਼ ਹੈ ਜੀ।
ਜੀ ਜੀ।
ਨਾਮ।
ਸੋ ਅੱਜ ਸਬੱਬੀ ਮੇਲ ਤਾਂ ਹੋਇਆ। ਚਲੋ, ਇਹੋ ਜਿਹੀਆਂ ਰੂਹਾਂ ਜਿਹੜੀਆਂ ਆ, ਅ, ਜ਼ਿੰਦਗੀ ਵਿੱਚ ਬੰਦਾ ਬਹੁਤ ਕੁਝ ਕਰਦਾ ਹੈ, ਬਹੁਤ ਕੁਝ ਹਾਸਲ ਕਰਦਾ ਆ, ਬਹੁਤ ਸਾਰੀਆਂ ਇਨਸਾਨਾਂ ਨੂੰ ਮਿਲਦਾ, ਸ਼ਖਸੀਅਤਾਂ ਨੂੰ ਮਿਲਦਾ ਆ, ਆਮ ਲੋਕਾਂ ਨੂੰ ਮਿਲਦਾ ਹੈਗਾ। ਉਹਦੇ 'ਚ ਬਹੁਤ ਕੁਝ ਸਾਨੂੰ ਸਿੱਖਣ ਨੂੰ ਵੀ ਮਿਲਦਾ ਹੈਗਾ, ਕਿਉਂਕਿ ਇਹ ਭਾਜੀ ਹੁਣ ਤੁਰੇ ਆ ਰਹੀ ਸੀ, ਇਹਨਾਂ ਦੇ ਚਿਹਰੇ ਜਿਹੜੇ ਆ, ਅਸੀਂ ਤਾਂ ਬੁਲਾਇਆ ਤਾਂ ਵੈਸੇ ਸਬੱਬੀ ਸੀਗਾ, ਪਰ ਜਦੋਂ ਆਪਾਂ ਚਿਹਰੇ ਤੇ ਧਿਆਨ ਨਾਲ ਲੱਗਦਾ ਵੀ ਸ਼ਖਸੀਅਤ ਦੇ ਵਿੱਚ ਕੁਛ ਨਾ ਕੁਛ ਹੈ, ਕੋਈ ਸਾਡੇ ਅੰਦਰ ਜਿਹੜਾ ਨੂਰ ਹੈ ਉਹ ਚਿਹਰੇ ਤੇ ਕੁਛ ਨਾ ਕੁਛ ਹੁੰਦਾ ਆ। ਤੇ ਭਾਜੀ ਨੂੰ ਮੈਂ ਪਹਿਲੇ ਜਦੋਂ ਤੁਸੀਂ ਉਤਰੇ ਸੀਗੇ ਤਾਂ ਮੈਂ ਅਹ, ਸਾਡੇ ਭਾਜੀ ਹੈ ਮੁੱਖਾ ਸਿੰਘ, ਮੈਂ ਦੱਸਤਾ ਵੀ ਭਾਜੀ ਕਵੀ ਹੈ।
ਹਾਂਜੀ।
ਗੱਡੀ ਦੇ ਵਿੱਚ ਪਹਿਲਾਂ ਹੀ ਗੱਲ ਹੋ ਗਈ ਭਾਜੀ, ਮੈਂ ਕਿਹਾ ਕੁਛ ਨਾ ਕੁਛ ਹੈ ਇਦਾਂ ਦੇ, ਵੀ ਜ਼ਰੂਰ ਆਪਾਂ ਗੱਲਬਾਤ ਕਰਾਂਗੇ। ਸੋ ਬਹੁਤ ਇਹਨਾਂ ਨਾਲ ਗੱਲਬਾਤ ਕਰਕੇ ਚੰਗਾ ਲੱਗਿਆ ਤੇ ਆ- ਆਸ ਕਰਾਂਗੇ ਕਿ ਇਹ ਆਪਣੇ ਆਪਣੇ ਖੇਤਰ ਵਿੱਚ ਇਸੇ ਤਰ੍ਹਾਂ ਅ, ਜਿਹੜੀਆਂ ਤਰੱਕੀਆਂ ਹਾਸਲ ਕਰਕੇ ਸਮਾਜ ਨੂੰ ਔਰ ਆਪਣੇ ਜਿਹੜੇ ਵਿਦਿਆਰਥੀ ਜਗਤ ਆ ਉਹਦੇ ਵਿੱਚ ਆਪਣਾ ਯੋਗਦਾਨ ਦੇ ਕੇ ਸਾਡੇ ਪੰਜਾਬੀ ਨੂੰ, ਪੰਜਾਬੀ ਜਗਤ ਨੂੰ, ਪੰਜਾਬੀਅਤ ਨੂੰ ਇਸੇ ਤਰ੍ਹਾਂ ਅਮੀਰ ਕਰਨ ਵਿੱਚ ਹੋਰ ਆਪਣਾ ਯੋਗਦਾਨ ਪਾਉਂਦੇ ਰਹਿਣ। ਧੰਨਵਾਦ ਜੀ।